ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ ਵਿਖੇ ਈਸਾਈ ਲੜਕੀ ਖਿਲਾਫ ਧਾਰਾ ਦੋ ਸੌ ਪਚਾਨਵੇਂ ਏ ਤਹਿਤ ਪਰਚਾ ਦਰਜ ਕਰਨ ਬਾਰੇ ਜਮਹੂਰੀ ਅਧਿਕਾਰ ਸਭਾ ਦੀ ਤੱਥ ਖੋਜ ਰਿਪੋਰਟ। ਪਿਛਲੇ ਦਿਨੀਂ ਰਾਮਾ ਮੰਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਤਹਿਤ ਸ਼ਾਇਨਾ ਨਾਂ ਦੀ ਇੱਕ ਈਸਾਈ ਲੜਕੀ ਖਿਲਾਫ ਦੋ ਸੌ ਪਚਾਨਵੇਂ ਏ ਤਹਿਤ ਪਰਚਾ ਦਰਜ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਸ਼ਹਿਰ ਨੂੰ ਬੰਦ ਕੀਤਾ ਗਿਆ, ਇੱਕ ਵਿਅਕਤੀ ਦੀ ਕੁੱਟਮਾਰ ਵੀ ਕੀਤੀ ਗਈ। ਪੰਜਾਬ ਅੰਦਰ ਹੋਰਨਾਂ ਥਾਵਾਂ ਤੇ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ ਤਹਿਤ ਉੱਪਰੋਂ ਥਲੀ ਪੰਜ ਪਰਚੇ ਅੱਡ-ਅੱਡ ਥਾਵਾਂ ਤੇ ਦਰਜ ਕੀਤੇ ਗਏ। ਫਿਰਕਾ ਪ੍ਰਸਤੀ ਨਾਲ ਜੁੜਿਆ ਮਸਲਾ ਹੋਣ ਕਰਕੇ ਜਮਹੂਰੀ ਅਧਿਕਾਰ ਸਭਾ ਇਕਾਈ ਬਠਿੰਡਾ ਵੱਲੋਂ ਇੱਕ ਪੰਜ ਮੈਂਬਰੀ ਪੜਤਾਲੀਆ ਟੀਮ ਦਾ ਗਠਨ ਕਰਕੇ ਰਾਮਾ ਮੰਡੀ ਵਿਖੇ ਵਾਪਰੇ ਘਟਨਾਕ੍ਰਮ ਦੀ ਘੋਖ ਪੜਤਾਲ ਕੀਤੀ ਗਈ। ਪੜਤਾਲੀਆ ਟੀਮ ਵਿੱਚ ਇਕਾਈ ਦੇ ਪ੍ਰਧਾਨ ਬੱਗਾ ਸਿੰਘ, ਸਕੱਤਰ ਸੁਦੀਪ ਸਿੰਘ, ਸੂਬਾ ਕਮੇਟੀ ਮੈਂਬਰ ਐਨ ਕੇ ਜੀਤ, ਕਾਰਜਕਾਰਨੀ ਮੈਂਬਰ ਜਗਦੇਵ ਸਿੰਘ ਤੋਂ ਬਿਨਾਂ ਸੂਬਾ ਸਕੱਤਰ ਪ੍ਰਿੰਸੀ ਪ੍ਰਿਤਪਾਲ ਸਿੰਘ ਸ਼ਾਮਲ ਹੋਏ। ਪੜਤਾਲੀਆ ਟੀਮ ਨੇ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓਜ਼, ਧਰਨਾ ਪ੍ਰਦਰਸ਼ਨ ਅਤੇ ਕੁੱਟਮਾਰ ਦੀਆਂ ਵੀਡੀਓਜ਼ ਵਗੈਰਾ ਦੀ ਘੋਖ ਕੀਤੀ ਅਤੇ ਇਸ ਤੋਂ ਬਿਨਾਂ ਰਾਮਾ ਮੰਡੀ ਜਾ ਕੇ ਬਹੁਤ ਸਾਰੇ ਪ੍ਰਮੁੱਖ ਵਿਅਕਤੀਆਂ ਨਾਲ ਮੁਲਾਕਾਤ ਕੀਤੀ। ਮਸਲੇ ਦੀ ਨਾਜ਼ੁਕਤਾ ਦੇ ਕਾਰਨ ਸਭਨਾਂ ਵਿਅਕਤੀਆਂ ਨੇ ਰਿਪੋਰਟ ਵਿੱਚ ਆਪਣਾ ਨਾਂ ਨਸ਼ਰ ਨਾ ਕਰਨ ਦੀ ਬੇਨਤੀ ਕੀਤੀ, ਜਿਸ ਨਾਲ ਸਹਿਮਤ ਹੁੰਦਿਆਂ ਸਭਾ ਵੱਲੋਂ ਪੜਤਾਲ ਵਿੱਚ ਸ਼ਾਮਲ ਵਿਅਕਤੀਆਂ ਦੇ ਨਾਂ ਨਸ਼ਰ ਨਹੀਂ ਕੀਤੇ ਜਾ ਰਹੇ। ਰਾਮਾ ਮੰਡੀ ਦਾ ਘਟਨਾਕ੍ਰਮ। ਰਾਮਾ ਮੰਡੀ 'ਚ ਸ਼ਾਇਨਾ ਨਾਮ ਦੀ ਇੱਕ ਈਸਾਈ ਔਰਤ ਰਹਿੰਦੀ ਹੈ, ਜੋ ਮੂਲ ਰੂਪ 'ਚ ਪੰਜਾਬੀ ਹੈ। ਪੁਲਿਸ ਵੱਲੋਂ ਪ੍ਰੈਸ ਨੂੰ ਦਿੱਤੀ ਜਾਣਕਾਰੀ ਅਨੁਸਾਰ ਇਹ ਔਰਤ ਮੂਲ ਰੂਪ ਤੇ ਸਿੱਖ ਪਰਿਵਾਰ ਨਾਲ ਸੰਬੰਧਿਤ ਹੈ, ਜੋ ਧਰਮ ਬਦਲੀ ਕਰਕੇ ਈਸਾਈ ਹੋ ਗਈ ਹੈ। ਇਹ ਪਿੱਛੋਂ ਕਪੂਰਥਲੇ ਨਾਲ ਸੰਬੰਧਿਤ ਹੈ, ਜੋ ਰਾਮਾ ਮੰਡੀ ਵਿਖੇ ਵਿੱਕੀ ਅਰੋੜਾ ਨਾਂ ਦੇ ਵਿਅਕਤੀ ਨਾਲ ਰਹਿੰਦੀ ਹੈ ਅਤੇ ਸੈਲੂਨ ਦੀ ਦੁਕਾਨ ਚਲਾਉਂਦੀ ਹੈ। ਵਿੱਕੀ ਅਰੋੜਾ ਹਿੰਦੂ ਧਰਮ ਨਾਲ ਸੰਬੰਧਿਤ ਹੈ ਅਤੇ ਰਾਮਾ ਵਿਖੇ ਆਪਣਾ ਬਿਜ਼ਨਸ ਕਰਦਾ ਹੈ। ਉਕਤ ਸ਼ਾਇਨਾ ਵੱਲੋਂ ਮੱਧ ਪ੍ਰਦੇਸ਼ 'ਚ ਚਰਚ ਉੱਪਰ ਭਗਵਾਂ ਝੰਡਾ ਲਹਿਰਾਉਣ ਦੇ ਪ੍ਰਤੀਕਰਮ 'ਚ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਮਿਤੀ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਕੁਝ ਵੀਡੀਓਜ਼ ਮੈਸੇਜ ਅਪਲੋਡ ਕੀਤੇ ਗਏ। ਇਹਨਾਂ ਵੀਡੀਓਜ਼ ਮੈਸੇਜ ਵਿੱਚ ਸ਼ਾਇਨਾ ਵੱਲੋਂ ਜੋ ਲੋਕ ਚਰਚ ਉੱਪਰ ਭਗਵਾਂ ਝੰਡਾ ਲਹਿਰਾ ਰਹੇ ਸਨ, ਉਹਨਾਂ ਸੰਬੰਧੀ ਕਾਫੀ ਤਲਖ ਸ਼ਬਦਾਵਲੀ ਵਰਤੀ ਗਈ। ਕੁਝ ਗਾਲਾਂ ਵੀ ਕੱਢੀਆਂ ਗਈਆਂ ਸਨ। ਅਪਸ਼ਬਦ ਤੋਂ ਇਲਾਵਾ ਮੁੱਖ ਤੌਰ ਤੇ ਇਹਨਾਂ ਵੀਡੀਓ 'ਚ ਸ਼ਾਇਨਾ ਦਾ ਕਹਿਣਾ ਹੈ ਕਿ ਢੰ ਕਿ ਝੰਡਾ ਚਰਚ ਤੋਂ ਹਟਾ ਦਿੱਤਾ ਜਾਵੇ ਅਤੇ ਜ਼ਬਰਦਸਤੀ ਕਰਕੇ ਬਾਹਰੋਂ ਉਹਨਾਂ ਦੇ ਧਾਰਮਿਕ ਪ੍ਰਤੀਕ ਹਟਾਏ ਜਾ ਸਕਦੇ ਹਨ, ਪਰ ਉਹਨਾਂ ਦੇ ਅੰਦਰੋਂ ਉਹਨਾਂ ਦੇ ਧਰਮ ਪ੍ਰਤੀ ਸ਼ਰਧਾ ਹਟਾਈ ਨਹੀਂ ਜਾ ਸਕਦੀ ਅਤੇ ਚਰਚਾਂ ਤੇ ਝੰਡੇ ਲਹਿਰਾਉਣ ਦਾ ਮਤਲਬ ਹੈ ਕਿ ਮੰਦਰ ਘਟ ਰਹੇ ਹਨ, ਇਸ ਲਈ ਸਰਕਾਰ ਹੋਰ ਮੰਦਰ ਬਣਾਵੇ।
ਸ਼ਾਇਨਾ ਦੇ ਇਹ ਵੀਡੀਓ ਮੈਸੇਜ ਰਾਤ ਨੂੰ ਹੀ ਰਾਮਾ ਮੰਡੀ ਦੇ WhatsApp ਗਰੁੱਪਾਂ 'ਚ ਵਾਇਰਲ ਹੋ ਗਏ। ਇਸ ਵੀਡੀਓ ਦੇ ਪ੍ਰਤੀਕਰਮ 'ਚ ਰਾਤ ਨੂੰ ਹੀ ਇੱਕ ਭਾਈਚਾਰੇ ਦੇ ਲੋਕ, ਜਿਸ ਵਿੱਚ ਜ਼ਿਆਦਾਤਰ ਨੌਜਵਾਨ ਸਨ, ਰਾਤ ਦੇ ਮਾਹੌਲ ਅੰਦਰ ਰਾਮਾ ਮੰਡੀ ਦੇ ਇੱਕ ਚੌਂਕ 'ਚ ਇਕੱਠੇ ਹੋਣੇ ਸ਼ੁਰੂ ਹੋ ਗਏ। ਸੂਤਰਾਂ ਅਨੁਸਾਰ ਇਸ ਇਕੱਠ 'ਚ ਇਸ ਮਸਲੇ ਸੰਬੰਧੀ ਕੋਈ ਗਿਆਰਾਂ ਮੈਂਬਰੀ ਕਮੇਟੀ ਵੀ ਮੌਕੇ 'ਤੇ ਚੁਣੀ ਗਈ। ਮਗਰੋਂ ਇਹ ਇਕੱਠ ਸ਼ਾਇਨਾ ਦੀ ਰਿਹਾਇਸ਼ ਅੱਗੇ ਚਲਿਆ ਗਿਆ। ਉਕਤ ਵਿੱਕੀ ਅਰੋੜਾ ਨੂੰ ਇਕੱਠ 'ਚ ਸੱਦਿਆ ਗਿਆ। ਇਕੱਠ 'ਚ ਆ ਕੇ ਉਸਨੇ ਮਾਫੀ ਮੰਗੀ ਅਤੇ ਇਕੱਠ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਇਕੱਠ ਵਿੱਚ ਉਸ ਦੀ ਕੁੱਟਮਾਰ ਕੀਤੀ ਗਈ। ਕੁੱਟਮਾਰ ਦੀ ਇਹ ਘਟਨਾ ਵੀ ਵੀਡੀਓ ਅੰਦਰ ਕੈਦ ਹੈ। ਮਗਰੋਂ ਇਹ ਇਕੱਠ ਰਾਮਾ ਮੰਡੀ ਥਾਣਾ ਅੰਦਰ ਚਲਾ ਗਿਆ, ਜਿੱਥੇ ਪੁਲਿਸ ਵੱਲੋਂ ਪਰਚਾ ਦਰਜ ਕਰਨ ਦਾ ਭਰੋਸਾ ਦਿੱਤੇ ਜਾਣ ਬਾਅਦ ਇਹ ਇਕੱਠ ਖਿੰਡ ਗਿਆ। ਅਗਲੇ ਦਿਨ ਦੁਬਾਰਾ ਰਾਮਾ ਮੰਡੀ ਦੇ ਚੌਂਕ ਅੰਦਰ ਇਕੱਠ ਸੱਦਿਆ ਗਿਆ। ਸ਼ਹਿਰ ਦੀਆਂ ਦੁਕਾਨਾਂ ਬੰਦ ਕਰਵਾਈਆਂ ਗਈਆਂ। ਮਗਰੋਂ ਸ਼ਾਇਨਾ ਖਿਲਾਫ ਥਾਣਾ ਰਾਮਾ ਮੰਡੀ ਵਿੱਚ ਪਰਚਾ ਨੰਬਰ ਅੱਠ ਅਧੀਨ ਧਾਰਾ ਦੋ ਸੌ ਪਚਾਨਵੇਂ ਏ ਦਰਜ ਕਰਕੇ ਉਸ ਦੀ ਗ੍ਰਿਫਤਾਰੀ ਕੀਤੀ ਗਈ। ਮੌਜੂਦਾ ਸਮੇਂ ਸ਼ਾਇਨਾ ਦੀ ਜ਼ਮਾਨਤ ਹੋ ਚੁੱਕੀ ਹੈ। ਇਸ ਘਟਨਾਕ੍ਰਮ ਸੰਬੰਧੀ ਇੱਕ ਹਿੱਸੇ ਦਾ ਕਹਿਣਾ ਹੈ ਕਿ ਸ਼ਾਇਨਾ ਵੱਲੋਂ ਵੀਡੀਓ ਮੈਸੇਜ 'ਚ ਸਾਰੇ ਹਿੰਦੂ ਭਾਈਚਾਰੇ ਖਿਲਾਫ ਅਪਸ਼ਬਦ ਵਰਤੇ ਗਏ ਹਨ। ਮਗਰੋਂ ਮਾਫੀ ਦੀ ਵੀਡੀਓ ਵੀ ਰਸਮੀ ਤੌਰ 'ਤੇ ਪਾਈ ਗਈ ਹੈ, ਜਿਸ ਤੋਂ ਇਸ ਹਿੱਸੇ ਦੀ ਤਸੱਲੀ ਨਹੀਂ ਹੋਈ। ਇਸ ਹਿੱਸੇ ਦਾ ਇਹ ਵੀ ਸੁਝਾਅ ਹੈ ਕਿ ਵਿੱਕੀ ਅਰੋੜਾ ਦੀ ਸ਼ਹਿਰ ਅੰਦਰ ਪੜਤ ਅੱਛੀ ਨਹੀਂ, ਉਸ ਖਿਲਾਫ ਬਹੁਤ ਸਾਰੇ ਪਰਚੇ ਦਰਜ ਹਨ, ਕਿ ਸ਼ਾਇਨਾ ਉਸ ਵਿਅਕਤੀ ਨਾਲ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿ ਰਹੀ ਹੈ। ਬਹੁਗਿਣਤੀ ਭਾਈਚਾਰੇ ਦੇ ਸਭਨਾਂ ਲੋਕਾਂ ਦਾ ਕਹਿਣਾ ਹੈ ਕਿ ਰਾਮਾ ਮੰਡੀ ਅੰਦਰ ਰਹਿੰਦੇ ਈਸਾਈ ਭਾਈਚਾਰੇ ਦੇ ਲੋਕਾਂ ਨਾਲ ਉਹਨਾਂ ਦੇ ਵਧੀਆ ਭਾਈਚਾਰਕ ਸੰਬੰਧ ਹਨ ਅਤੇ ਉਹਨਾਂ ਦਾ ਰੋਸ ਸਿਰਫ ਸ਼ਾਇਨਾ ਖਿਲਾਫ ਹੈ ਅਤੇ ਉਸ ਵੱਲੋਂ ਵਰਤੀ ਸ਼ਬਦਾਵਲੀ ਕਰਕੇ ਹੈ, ਕਿ ਦੋਹਾਂ ਭਾਈਚਾਰਿਆਂ ਵਿੱਚ ਆਪਸੀ ਕੋਈ ਤਣਾਅ ਨਹੀਂ। ਦੂਸਰੇ ਹਿੱਸੇ ਦਾ ਕਹਿਣਾ ਹੈ ਕਿ ਵਿੱਕੀ ਅਰੋੜਾ ਦਾ ਸ਼ਹਿਰ ਅੰਦਰ ਕਿਸੇ ਨਾਲ ਕੋਈ ਝਗੜਾ ਨਹੀਂ, ਸ਼ਾਇਨਾ ਨਾਲ ਰਹਿਣ ਦਾ ਮਾਮਲਾ ਉਸ ਦਾ ਨਿੱਜੀ ਮਾਮਲਾ ਹੈ। ਇਹ ਕਿ ਸ਼ਾਇਨਾ ਨੇ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਹੀ ਇਹ ਵੀਡੀਓ ਆਪਣੇ ਅਕਾਊਂਟ ਤੋਂ ਹਟਾ ਦਿੱਤੀਆਂ ਤੇ ਰਾਮਾ ਮੰਡੀ ਦੇ ਗਰੁੱਪ ਅੰਦਰ ਆਪਣੇ ਵੱਲੋਂ ਮਾਫੀ ਮੰਗਣ ਅਤੇ ਇਹ ਸਪਸ਼ਟੀਕਰਨ ਦੇਣ ਦਾ ਮੈਸੇਜ ਪਾਇਆ ਕਿ ਉਸ ਦੇ ਮੈਸੇਜ ਸਮੂਹ ਹਿੰਦੂ ਭਾਈਚਾਰੇ ਦੇ ਖਿਲਾਫ ਨਹੀਂ, ਸਗੋਂ ਚਰਚ ਉੱਪਰ ਝੰਡਾ ਲਹਿਰਾਉਣ ਵਾਲੇ ਲੋਕਾਂ ਬਾਰੇ ਹਨ। ਕਿ ਵਿੱਕੀ ਨੇ ਇਕੱਠ ਤੋਂ ਮਾਫੀ ਮੰਗੀ, ਮਗਰੋਂ ਮੋਤਬਰ ਪੁਰਸ਼ਾਂ ਰਾਹੀਂ ਦੂਸਰੀ ਧਿਰ ਨੂੰ ਵਾਰ-ਵਾਰ ਸੁਨੇਹਾ ਪਹੁੰਚਾਇਆ ਕਿ ਸ਼ਾਇਨਾ ਦੂਸਰੀ ਧਿਰ ਜਿਵੇਂ ਚਾਹੇ ਉਸ ਦੀ ਤਸੱਲੀ ਅਨੁਸਾਰ ਜਨਤਕ ਤੌਰ 'ਤੇ ਕੈਮਰੇ ਦੇ ਸਾਹਮਣੇ ਕਿਸੇ ਵੀ ਚੌਂਕ 'ਚ ਮਾਫੀ ਮੰਗਣ ਲਈ ਤਿਆਰ ਹੈ। ਕਿ ਉਸ ਦੇ ਬਾਵਜੂਦ ਦੇਰ ਰਾਤ ਵਿੱਕੀ ਅਰੋੜਾ ਦੀ ਕੁੱਟਮਾਰ ਕੀਤੀ ਗਈ ਅਤੇ ਸ਼ਾਇਨਾ ਖਿਲਾਫ ਪਰਚਾ ਦਰਜ ਕਰਾਇਆ ਗਿਆ।
ਈਸਾਈ ਭਾਈਚਾਰੇ ਨਾਲ ਸੰਬੰਧਿਤ ਹਿੱਸੇ ਦਾ ਕਹਿਣਾ ਹੈ ਕਿ ਉਹ ਸ਼ਾਇਨਾ ਵੱਲੋਂ ਵਰਤੀ ਸ਼ਬਦਾਵਲੀ ਦੀ ਪ੍ਰੋੜਤਾ ਨਹੀਂ ਕਰਦੇ, ਇਸ ਨੂੰ ਗਲਤ ਸਮਝਦੇ ਹਨ, ਪਰ ਚਰਚ 'ਤੇ ਝੰਡਾ ਲਹਿਰਾਉਣ ਕਾਰਨ ਦੇਸ਼ ਭਰ ਦੇ ਈਸਾਈ ਭਾਈਚਾਰੇ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਰੋਸ ਜਾਇਜ਼ ਹੈ, ਪਰ ਇਸ ਨੂੰ ਜ਼ਾਹਰ ਮਰਿਆਦਾ ਅਨੁਸਾਰ ਕਰਨਾ ਚਾਹੀਦਾ ਹੈ। ਰਾਮਾ ਮੰਡੀ ਅੰਦਰ ਇਸ ਤੋਂ ਪਹਿਲਾਂ ਅਜਿਹੀ ਕੋਈ ਘਟਨਾ ਨਹੀਂ ਵਾਪਰੀ। ਦੋਹੇਂ ਭਾਈਚਾਰਿਆਂ ਅੰਦਰ ਹੁਣ ਵੀ ਕੋਈ ਤਣਾਅ ਨਹੀਂ ਹੈ। ਘਟਨਾ ਦਾ ਪਿਛੋਕੜ। ਅਯੋਧਿਆ ਰਾਮ ਮੰਦਰ ਅੰਦਰ ਪ੍ਰਾਣ ਪ੍ਰਤਿਸ਼ਠਾ ਦੇ ਪ੍ਰੋਗਰਾਮ ਤੋਂ ਇੱਕ ਦਿਨ ਪਹਿਲਾਂ, ਭਾਵ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੱਧ ਪ੍ਰਦੇਸ਼ ਦੇ ਝਬੂਆ ਜ਼ਿਲ੍ਹੇ ਅੰਦਰ ਵੱਖ-ਵੱਖ ਚਾਰ ਥਾਵਾਂ 'ਤੇ ਚਰਚਾਂ ਦੀ ਬੇਹੁਰਮਤੀ ਦੀਆਂ ਘਟਨਾਵਾਂ ਵਾਪਰੀਆਂ। ਹਿੰਦੂ ਕੱਟੜਵਾਦੀ ਸੰਗਠਨਾਂ ਨਾਲ ਜੁੜੀਆਂ ਭੀੜਾਂ ਨੇ ਚਰਚਾਂ ਦੇ ਉੱਪਰ ਚੜ੍ਹ ਕੇ ਕਰਾਸ ਉੱਪਰ ਭਗਵੇਂ ਝੰਡੇ ਲਹਿਰਾਏ। ਇਹਨਾਂ ਝੰਡਿਆਂ ਉੱਪਰ ਹਿੰਦੂ ਦੇਵਤਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ। ਇਹਨਾਂ ਘਟਨਾਵਾਂ ਦੀਆਂ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਕੀਤੀਆਂ ਗਈਆਂ। ਵੱਖ-ਵੱਖ ਥਾਵਾਂ 'ਤੇ ਇੱਕੋ ਸਮੇਂ ਇੱਕੋ ਤਰੀਕੇ ਨਾਲ ਅਜਿਹੀਆਂ ਘਟਨਾਵਾਂ ਦਾ ਵਾਪਰਨਾ ਅਤੇ ਵੀਡੀਓਜ਼ ਵਾਇਰਲ ਕਰਨ ਦੇ ਅਮਲ ਨੇ ਦਰਸਾਇਆ ਹੈ ਕਿ ਇਸ ਰਾਹੀਂ ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਇੱਕ ਕਿਸਮ ਦਾ ਖਾਸ ਸੰਦੇਸ਼ ਦਿੱਤਾ ਗਿਆ। ਅਖਬਾਰਾਂ 'ਚ ਖਬਰਾਂ ਅਨੁਸਾਰ ਪੁਲਿਸ ਵੱਲੋਂ ਇਸ ਸੰਬੰਧੀ ਦੋਸ਼ੀਆਂ ਖਿਲਾਫ ਪਰਚਾ ਦਰਜ ਨਹੀਂ ਕੀਤਾ ਗਿਆ। ਦੇਸ਼ ਅੰਦਰ ਫਿਰਕੂ ਤਣਾਅ ਅਤੇ ਹਿੰਸਾ ਦੀਆਂ ਹੋਰ ਵੀ ਘਟਨਾਵਾਂ ਵਾਪਰੀਆਂ। ਤੇਲੰਗਾਨਾ 'ਚ ਨਾਰਾਇਣਪੇਟ ਜ਼ਿਲ੍ਹੇ ਦੇ ਕੋਸਗੀ ਕਸਬੇ 'ਚ ਇੱਕ ਮਸਜਿਦ ਸਾਹਮਣੇ ਹੁੱਲੜਬਾਜ਼ਾਂ ਵੱਲੋਂ ਭੜਕਾਊ ਤਰੀਕੇ ਨਾਲ ਡੀਜੇ ਚਲਾਇਆ ਗਿਆ, ਪਟਾਕੇ ਚਲਾਏ ਗਏ, ਮਸਜਿਦ ਅੰਦਰ ਜੁੱਤੀਆਂ ਅਤੇ ਕੁਝ ਕਾਗਜ਼ ਵਗੈਰਾ ਸੁੱਟੇ ਗਏ। ਇਸੇ ਜ਼ਿਲ੍ਹੇ ਦੇ ਇੱਕ ਹੋਰ ਕਸਬੇ ਅੰਦਰ ਇੱਕ ਮੁਸਲਮਾਨ ਸਬਜ਼ੀ ਵਿਕਰੇਤਾ ਦੀ ਦੁਕਾਨ ਜਲਾ ਦਿੱਤੀ ਗਈ। ਬਿਹਾਰ ਦੇ ਦਰਭੰਗਾ ਜ਼ਿਲ੍ਹਾ ਅੰਦਰ ਇੱਕ ਕਬਰਸਤਾਨ ਅੰਦਰ ਅੱਗ ਲਗਾ ਦਿੱਤੀ ਗਈ। ਉੱਤਰ ਪ੍ਰਦੇਸ਼ ਅੰਦਰ ਜਨਤਕ ਥਾਵਾਂ 'ਤੇ ਭੜਕਾਊ ਗੀਤ ਡੀਜੇ ਉੱਪਰ ਚਲਾਏ ਗਏ। ਕਰਨਾਟਕਾ ਅੰਦਰ ਕਲਬੁਰਗੀ 'ਚ ਅੰਬੇਡਕਰ ਦੇ ਬੁੱਤ 'ਤੇ ਜੁੱਤੀਆਂ ਦੀ ਮਾਲਾ ਪਾ ਕੇ ਬੇਹੁਰਮਤੀ ਕੀਤੀ ਗਈ। ਮੁੰਬਈ ਅੰਦਰ ਹਿੰਦੂ ਕੱਟੜਪੰਥੀ ਜਥੇਬੰਦੀਆਂ ਵੱਲੋਂ ਅਲੱਗ-ਅਲੱਗ ਥਾਵਾਂ 'ਤੇ ਮੁਸਲਿਮ ਬਹੁਲ ਇਲਾਕਿਆਂ ਅੰਦਰ ਮਾਰਚ ਕੀਤੇ ਗਏ, ਜਿਸ ਦੌਰਾਨ ਹਿੰਸਾ ਦੀਆਂ ਘਟਨਾਵਾਂ ਵੀ ਵਾਪਰੀਆਂ। ਐਮਨੈਸਟੀ ਇੰਟਰਨੈਸ਼ਨਲ ਇੰਡੀਆ ਵੱਲੋਂ ਪੱਚੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਾਰੀ ਬਿਆਨਾਂ ਅਨੁਸਾਰ ਮਗਰੋਂ ਦਰਜਨਾਂ ਮੁਸਲਿਮ ਜਾਇਦਾਦਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਬੁਲਡੋਜ਼ਰ ਚਲਾ ਕੇ ਢਾਹ ਦਿੱਤਾ ਗਿਆ। ਹੈਦਰਾਬਾਦ ਅੰਦਰ ਆਨੰਦ ਪਟਵਰਧਨ ਦੀ ਬਹੁ ਅਵਾਰਡ ਜੇਤੂ ਦਸਤਾਵੇਜ਼ੀ ਫਿਲਮ ਰਾਮ ਕੇ ਨਾਮ, ਜੋ ਉੱਨੀ ਸੌ ਬਾਨਵੇਂ 'ਚ ਬਾਬਰੀ ਮਸਜਿਦ ਤੋੜੇ ਜਾਣ ਤੋਂ ਬਾਅਦ ਦੇ ਫਿਰਕੂ ਹਾਲਾਤਾਂ 'ਤੇ ਬਣੀ ਹੋਈ ਹੈ, ਦੀ ਸਕਰੀਨਿੰਗ ਦੌਰਾਨ ਹੁੱਲੜਬਾਜ਼ਾਂ ਨੇ ਹਿੰਸਾ ਕੀਤੀ ਅਤੇ ਪੁਲਿਸ ਨੇ ਉਲਟਾ ਪ੍ਰਬੰਧਕਾਂ 'ਤੇ ਹੀ ਦੋ ਸੌ ਪਚਾਨਵੇਂ ਏ ਦੇ ਪਰਚੇ ਦਰਜ ਕੀਤੇ। ਹਿੰਸਾ ਦੀਆਂ ਲਗਭਗ ਇਹਨਾਂ ਸਾਰੀਆਂ ਘਟਨਾਵਾਂ ਦੀਆਂ ਵੀਡੀਓ ਸੋਸ਼ਲ ਮੀਡੀਆ 'ਤੇ ਉਪਲਬਧ ਹਨ। ਪੰਜਾਬ ਅੰਦਰ ਤਰਕਸ਼ੀਲ ਆਗੂਆਂ ਭੁਪਿੰਦਰ ਸਿੰਘ ਭੀਖੀ, ਦਵਿੰਦਰ ਰਾਣਾ ਅਤੇ ਸੁਰਜੀਤ ਦੌਧਰ ਖਿਲਾਫ ਦੋ ਸੌ ਪਚਾਨਵੇਂ ਏ ਤਹਿਤ ਪਰਚੇ ਦਰਜ ਕੀਤੇ ਗਏ। ਤਰਕਸ਼ੀਲ ਤਰਕਸ਼ੀਲ ਆਗੂਆਂ ਨੇ ਕੋਈ ਵੀ ਗੈਰ ਜ਼ਿੰਮੇਵਾਰ ਸ਼ਬਦਾਵਲੀ ਨਹੀਂ ਵਰਤੀ। ਉਹਨਾਂ ਦੀਆਂ ਦਾ ਮਨੋਰਥ ਅਤੇ ਮਨਸ਼ਾ ਕਿਸੇ ਧਰਮ ਦੇ ਪੈਰੋਕਾਰਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ, ਸਗੋਂ ਧਰਮ ਨੂੰ ਫਿਰਕੂ ਪਾਲਾਬੰਦੀ ਅਤੇ ਸੌੜੇ ਸਵਾਰਥਾਂ ਲਈ ਵਰਤਣ ਵਾਲਿਆਂ ਬਾਰੇ ਆਪਣੀ ਰਾਏ ਪ੍ਰਗਟ ਕਰਨਾ ਅਤੇ ਲੋਕਾਈ ਨੂੰ ਜਾਗਰੂਕ ਕਰਨਾ ਹੈ। ਇਸ ਦੇ ਬਾਵਜੂਦ ਸਵਾਲਾਂ ਅਤੇ ਦਲੀਲਾਂ ਦਾ ਗਲਾ ਘੁੱਟਣ ਅਤੇ ਡਰ ਤੇ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਲਈ ਪਰਚੇ ਦਰਜ ਕਰਵਾਏ ਗਏ। ਇਸ ਦਾ ਸਿੱਟਾ ਕੀ ਨਿਕਲਦਾ ਹੈ? ਸਭਾ ਸਮਝਦੀ ਹੈ ਕਿ ਫਿਰਕੂ ਪਾਲਾਬੰਦੀ ਦੀ ਸਿਆਸਤ ਅਧੀਨ ਮੁਲਕ ਭਰ ਵਿੱਚ ਜਾਣਬੁੱਝ ਕੇ ਅਤੇ ਵਿਉਂਤਬੱਧ ਤਰੀਕੇ ਨਾਲ ਈਸਾਈ, ਮੁਸਲਮਾਨ, ਦਲਿਤ ਅਤੇ ਸੈਕੂਲਰ ਤਾਕਤਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਈਸਾਈ, ਮੁਸਲਮਾਨ ਅਤੇ ਦਲਿਤ ਪ੍ਰਤੀਕਾਂ ਦੀ ਬੇਹੁਰਮਤੀ ਕੀਤੀ ਗਈ, ਮਾਨ ਸਨਮਾਨ ਨੂੰ ਠੇਸ ਪਹੁੰਚਾਈ ਗਈ, ਧਾਰਮਿਕ ਭਾਵਨਾਵਾਂ ਨੂੰ ਉਚੇੜਿਆ ਗਿਆ ਅਤੇ ਸੋਸ਼ਲ ਮੀਡੀਆ 'ਤੇ ਇਹਨਾਂ ਘਟਨਾਵਾਂ ਨੂੰ ਧੁਮਾਇਆ ਗਿਆ। ਇਹਨਾਂ ਮਾਮਲਿਆਂ 'ਚ ਪੁਲਿਸ ਕਾਰਵਾਈ ਦਾ ਪੱਖਪਾਤੀ ਰੋਲ ਨੋਟ ਕੀਤਾ ਗਿਆ। ਇਹਨਾਂ ਘਟਨਾਵਾਂ ਕਾਰਨ ਪੀੜਤ ਭਾਈਚਾਰਿਆਂ 'ਚ ਰੋਸ, ਪੀੜਾ, ਬੇਬਸੀ ਅਤੇ ਅਸੁਰੱਖਿਅਤਾ ਦਾ ਵਾਜਬ ਅਹਿਸਾਸ ਹੈ ਅਤੇ ਉਹਨਾਂ ਨੂੰ ਆਪਣਾ ਰੋਸ ਪ੍ਰਗਟ ਕਰਨ ਦਾ ਪੂਰਾ ਹੱਕ ਹੈ। ਵਿਉਂਤਬੱਧ ਤਰੀਕੇ ਨਾਲ ਇਹ ਫਿਰਕੂ ਕਾਰਵਾਈਆਂ ਕਰਨ ਵਾਲੀਆਂ ਤਾਕਤਾਂ ਤੋਂ ਲੋਕ ਜਾਣੂ ਹਨ। ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਰਾਮਾ ਮੰਡੀ ਅੰਦਰ ਲੋਕਾਂ ਅਤੇ ਭਾਈਚਾਰਿਆਂ ਅੰਦਰ ਕੋਈ ਵਿਰੋਧ ਨਹੀਂ ਹੈ, ਪਰ ਇਹਨਾਂ ਘਟਨਾਵਾਂ ਕਾਰਨ ਆਮ ਲੋਕਾਂ ਅੰਦਰ ਬੇਮਤਲਬ ਤੌਰ 'ਤੇ ਨਿੱਜੀ ਵੈਰ ਵਿਰੋਧ ਅਤੇ ਝਗੜੇ ਬਣ ਜਾਂਦੇ ਹਨ। ਇਸ ਲਈ ਸ਼ਹਿਰ ਦੇ ਸੂਝਵਾਨ ਹਿੱਸਿਆਂ ਨੂੰ ਸਰਗਰਮੀ ਨਾਲ ਲੋਕਾਂ ਨੂੰ ਆਪਸੀ ਵੈਰ ਵਿਰੋਧ ਅਤੇ ਝਗੜਿਆਂ ਤੋਂ ਬਚਣ ਲਈ ਸੰਦੇਸ਼ ਦੇਣਾ ਚਾਹੀਦਾ ਹੈ। ਸਭ ਨੂੰ ਆਪਣੇ ਵਿਚਾਰ ਕਹਿਣ ਦਾ ਹੱਕ ਹੈ, ਪਰ ਵਿਚਾਰਾਂ ਦਾ ਪ੍ਰਗਟਾਵਾ ਕਰਨ ਵੇਲੇ ਸ਼ਬਦਾਵਲੀ ਦਾ ਧਿਆਨ ਰੱਖਣਾ ਚਾਹੀਦਾ ਹੈ। ਅਜਿਹੀ ਸ਼ਬਦਾਵਲੀ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਜਿਸ ਨਾਲ ਭੜਕਾਊ ਤਾਕਤਾਂ ਨੂੰ ਬਹਾਨਾ ਮਿਲੇ। ਸਭਾ ਸ਼ਾਇਨਾ ਵੱਲੋਂ ਵਰਤੀ ਸ਼ਬਦਾਵਲੀ ਨੂੰ ਗਲਤ ਸਮਝਦੀ ਹੈ। ਸ਼ਾਇਨਾ ਨੇ ਉਸੇ ਦਿਨ ਦੋ ਵਜੇ ਸਪਸ਼ਟੀਕਰਨ ਦਿੰਦੀ ਅਤੇ ਮਾਫੀ ਮੰਗਦੀ ਵੀਡੀਓ ਜਾਰੀ ਕਰ ਦਿੱਤੀ ਸੀ, ਪਰੰਤੂ ਇਸ ਦੇ ਬਾਵਜੂਦ ਵਿੱਕੀ ਅਰੋੜਾ ਦੀ ਭੀੜ ਵੱਲੋਂ ਕੁੱਟਮਾਰ ਕੀਤੀ ਗਈ, ਜੋ ਸਰਾਸਰ ਵਧੀਕੀ ਦਾ ਮਾਮਲਾ ਬਣਦਾ ਹੈ। ਇਸ ਤੋਂ ਬਾਅਦ ਵੀ ਜਦੋਂ ਸ਼ਾਇਨਾ ਵੱਲੋਂ ਦੂਸਰੀ ਧਿਰ ਦੀ ਤਸੱਲੀ ਅਨੁਸਾਰ ਜਿੱਥੇ ਵੀ ਉਹ ਚਾਹੁਣ ਅਪਸ਼ਬਦਾਂ ਵਾਸਤੇ ਮਾਫੀ ਮੰਗਣ ਦੀ ਪੇਸ਼ਕਸ਼ ਕੀਤੀ ਗਈ ਤੇ ਤਾਂ ਇਹ ਮਾਮਲਾ ਖਤਮ ਹੋ ਸਕਦਾ ਸੀ। ਸ਼ਾਇਨਾ ਵੱਲੋਂ ਮਗਰੋਂ ਦਿਖਾਏ ਰਵੱਈਏ ਤੋਂ ਬਾਅਦ ਕੁੱਟਮਾਰ ਅਤੇ ਪਰਚੇ ਦੀ ਕਾਰਵਾਈ ਵਾਧੇ ਦੀ ਕਾਰਵਾਈ ਹੈ, ਪਰ ਕੁੱਟਮਾਰ ਕਰਨ ਅਤੇ ਪਰਚਾ ਦਰਜ ਕਰਾਉਣ ਵਾਲੀ ਧਿਰ ਵੱਲੋਂ ਮਸਲੇ ਨੂੰ ਸੁਲਝਾਉਣ ਦੀ ਕਿਸੇ ਕੋਸ਼ਿਸ਼ ਦਾ ਹੁੰਗਾਰਾ ਨਹੀਂ ਭਰਿਆ, ਸਗੋਂ ਵਾਧਾ ਕੀਤਾ ਗਿਆ। ਸਭਾ ਸਮਝਦੀ ਹੈ ਕਿ ਹੁਣ ਵੀ ਇਹ ਮਾਮਲਾ ਆਪਸ 'ਚ ਮਿਲ ਬੈਠ ਕੇ ਸੁਲਝਾਇਆ ਜਾਣਾ ਚਾਹੀਦਾ ਹੈ, ਪਰ ਜੇ ਇਹ ਮਾਮਲਾ ਨਹੀਂ ਸੁਲਝਾਇਆ ਜਾਂਦਾ ਤਾਂ ਨਿਆਂਇਕ ਪੱਖੋਂ ਵਿੱਕੀ ਅਰੋੜਾ ਦੀ ਕੁੱਟਮਾਰ ਕਰਨ ਦਾ ਭੀੜ ਪਾਸ ਕੋਈ ਹੱਕ ਨਹੀਂ ਸੀ ਅਤੇ ਕੁੱਟਮਾਰ ਕਰਨ ਦੇ ਦੋਸ਼ੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਇੱਕ ਕੱਟੜਵਾਦੀ ਹਿੰਦੂ ਸੰਗਠਨਾਂ ਨਾਲ ਜੁੜੇ ਰਾਮਾ ਮੰਡੀ ਤੋਂ ਬਾਹਰਲੇ ਨੇਤਾ ਨੇ ਭੀੜ ਨੂੰ ਉਕਸਾਉਣ ਵਾਲੀ ਭਾਸ਼ਣਬਾਜ਼ੀ ਵੀ ਕੀਤੀ। ਇਸ ਮਾਮਲੇ ਨੂੰ ਤੂਲ ਦੇਣ ਵਾਲੇ ਅਜਿਹੇ ਸੰਗਠਨਾਂ ਦੀ ਭੂਮਿਕਾ ਵੀ ਜਾਂਚ ਕੀਤੀ ਜਾਣੀ ਚਾਹੀਦੀ ਹੈ ਅਤੇ ਲੋਕਾਂ ਨੂੰ ਵੀ ਬਲਦੀ ਤੇ ਤੇਲ ਪਾਉਣ ਵਾਲੇ ਅਜਿਹੇ ਅਨਸਰਾਂ ਤੋਂ ਚੌਕਸ ਰਹਿਣਾ ਚਾਹੀਦਾ ਹੈ। ਸ਼ਾਇਨਾ ਨੇ ਆਪਣੇ ਵੀਡੀਓ ਮੈਸੇਜ 'ਚ ਕਿਸੇ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਮਕਸਦ ਨਾਲ ਕਿਸੇ ਧਰਮ ਜਾਂ ਧਾਰਮਿਕ ਵਿਸ਼ਵਾਸ ਦਾ ਅਪਮਾਨ ਨਹੀਂ ਕੀਤਾ, ਜਿਸ ਕਰਕੇ ਉਸ ਦੇ ਅਪਸ਼ਬਦਾਂ ਦੇ ਬਾਵਜੂਦ ਉਸ ਖਿਲਾਫ ਧਾਰਾ ਦੋ ਸੌ ਪਚਾਨਵੇਂ ਏ ਮਾਨਕਾਂ ਦੀ ਪੂਰਤੀ ਨਹੀਂ ਹੁੰਦੀ, ਜਿਸ ਕਾਰਨ ਧਾਰਾ ਦੋ ਸੌ ਪਚਾਨਵੇਂ ਏ ਤਹਿਤ ਕੀਤਾ ਪਰਚਾ ਰੱਦ ਕੀਤਾ ਜਾਵੇ। ਅਰੁਣੇਸ਼ ਕੁਮਾਰ ਬਨਾਮ ਸਟੇਟ ਵਿੱਚ ਸੁਪਰੀਮ ਕੋਰਟ ਦੀਆਂ ਹਦਾਇਤਾਂ ਅਨੁਸਾਰ ਸੱਤ ਸਾਲਾਂ ਤੋਂ ਘੱਟ ਜੁਰਮ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਨੋਟਿਸ ਦੇਣ ਦਾ ਬੰਦੋਬਸਤ ਹੈ। ਇਸ ਲਈ ਸ਼ਾਇਨਾ ਦੀ ਗ੍ਰਿਫਤਾਰੀ ਗੈਰ ਕਾਨੂੰਨੀ ਤਰੀਕੇ ਨਾਲ ਕੀਤੀ ਗਈ। ਧਾਰਾ ਦੋ ਸੌ ਪਚਾਨਵੇਂ ਏ ਦੇ ਪਰਚਿਆਂ 'ਚ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਪਾਲਣਾ ਯਕੀਨੀ ਕੀਤੀ ਜਾਵੇ ਅਤੇ ਉਲੰਘਣਾ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਖਿਲਾਫ ਅਦਾਲਤ ਦੀ ਮਾਨਹਾਨੀ ਦੀ ਕਾਰਵਾਈ ਕੀਤੀ ਜਾਵੇ। ਪੰਜਾਬ ਵਿੱਚ ਹੋਰਨਾਂ ਥਾਈਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਬਹਾਨੇ ਤਰਕਸ਼ੀਲ ਆਗੂਆਂ ਖਿਲਾਫ ਪਰਚੇ ਦਰਜ ਕਰਕੇ ਜਾਗਰੂਕ, ਜਮਹੂਰੀ, ਵਿਗਿਆਨਕ ਸੋਚ ਦੇ ਧਾਰਨੀ ਹਿੱਸਿਆਂ ਤੇ ਲੋਕਾਂ ਨੂੰ ਚੇਤੰਨ ਕਰਨ ਵਾਲਿਆਂ ਦੀ ਜ਼ੁਬਾਨਬੰਦੀ ਕਰਨ ਦੇ ਮਨੋਰਥ ਨਾਲ ਹਮਲਾ ਕੀਤਾ ਗਿਆ ਹੈ, ਇਹ ਪਰਚੇ ਰੱਦ ਕੀਤੇ ਜਾਣ। ਧਾਰਾ ਦੋ ਸੌ ਪਚਾਨਵੇਂ ਇੱਕ ਬਸਤੀਵਾਦੀ ਕਾਨੂੰਨ ਹੈ। ਬਰਤਾਨਵੀ ਸ਼ਾਸਕਾਂ ਨੇ ਇਸ ਦੀ ਵਰਤੋਂ ਪਾੜੋ ਤੇ ਰਾਜ ਕਰੋ ਦੀ ਨੀਤੀ ਤਹਿਤ ਕੀਤੀ। ਹੁਣ ਵੀ ਇਸ ਕਾਨੂੰਨ ਦੀ ਵਰਤੋਂ ਫਿਰਕਾ ਪ੍ਰਸਤਾ ਦੇ ਪਸਾਰ ਵਾਸਤੇ ਇੱਕ ਹਥਿਆਰ ਵਜੋਂ ਕੀਤੀ ਜਾ ਰਹੀ ਹੈ। ਭਾਰਤੀ ਰਿਆਸਤ ਸੰਵਿਧਾਨ ਤੌਰ ਤੇ ਸੈਕੂਲਰਵਾਦ ਦੇ ਸਿਧਾਂਤ ਨਾਲ ਬੱਝੀ ਹੋਈ ਹੈ। ਸੈਕੂਲਰਵਾਦ ਨੂੰ ਸਮਾਜ ਅੰਦਰ ਸਹੀ ਅਰਥਾਂ 'ਚ ਲਾਗੂ ਕੀਤਾ ਜਾਵੇ। ਧਰਮ ਕਿਸੇ ਵੀ ਵਿਅਕਤੀ ਦੇ ਨਿੱਜੀ ਵਿਸ਼ਵਾਸ ਦਾ ਮਾਮਲਾ ਹੈ। ਰਿਆਸਤ ਧਰਮ ਤੋਂ ਪੂਰੀ ਤਰ੍ਹਾਂ ਨਿਰਲੇਪ ਹੋਵੇ। ਸਮਾਜ ਅੰਦਰ ਵਿਗਿਆਨਕ, ਅਗਾਂਹਵਧੂ ਅਤੇ ਸਹਿਣਸ਼ੀਲਤਾ ਵਰਗੀਆਂ ਕਦਰਾਂ ਕੀਮਤਾਂ ਨੂੰ ਉਭਾਰਿਆ ਜਾਵੇ। ਆਧੁਨਿਕ ਯੁੱਗ ਅੰਦਰ ਈਸ਼ ਨਿੰਦਾ, ਬਲਾਸਫੇਮੀ ਵਰਗੇ ਪਿਛਾਕੜੀ ਕਾਨੂੰਨਾਂ ਦਾ ਕੋਈ ਸਥਾਨ ਨਹੀਂ। ਇਸ ਲਈ ਧਾਰਾ ਦੋ ਸੌ ਪਚਾਨਵੇਂ ਏ ਨੂੰ ਰੱਦ ਕੀਤਾ ਜਾਵੇ। ਮਿਤੀ ਛੇ ਫਰਵਰੀ ਦੋ ਹਜ਼ਾਰ ਚੌਵੀ। ਜਾਰੀਕਰਤਾ ਜਮਹੂਰੀ ਅਧਿਕਾਰ ਸਭਾ ਅਖਾਈ ਬਠਿੰਡਾ, ਬੱਗਾ ਸਿੰਘ ਪ੍ਰਧਾਨ, ਸੁਦੀਪ ਸਿੰਘ ਸਕੱਤਰ।
ਪੰਜ ਲੱਖ ਰੁਪਏ ਦਾ ਨਗਦ ਇਨਾਮ। Tarksheel ਸੁਸਾਇਟੀ ਪੰਜਾਬ ਰਜਿਸਟਰਡ ਵੱਲੋਂ ਗੈਬੀ ਸ਼ਕਤੀਆਂ ਦੇ ਦਾਅਵੇਦਾਰਾਂ ਨੂੰ ਖੁੱਲ੍ਹਾ ਚੈਲੰਜ ਕਿ ਉਹ ਸੁਸਾਇਟੀ ਦੀਆਂ ਤੇਈ ਸ਼ਰਤਾਂ ਵਿੱਚੋਂ ਕੋਈ ਇੱਕ ਪੂਰੀ ਕਰਕੇ ਪੰਜ ਲੱਖ ਰੁਪਏ ਦਾ ਇਨਾਮ ਜਿੱਤ ਸਕਦਾ ਹੈ, ਜਿਵੇਂ ਕਿ ਸੀਲਬੰਦ ਕਰੰਸੀ ਨੋਟ ਦਾ ਲੜੀ ਨੰਬਰ ਦੱਸ ਸਕੇ, ਕਰੰਸੀ ਨੋਟ ਦੀ ਹੂਬਹੂ ਨਕਲ ਪੈਦਾ ਕਰ ਸਕੇ, ਗੁਆਚੀ ਚੀਜ਼ ਲੱਭ ਸਕੇ, ਆਪਣੀ ਯੋਗਿਕ ਸ਼ਕਤੀ ਨਾਲ ਹਵਾ ਵਿੱਚ ਉੱਡ ਸਕੇ, ਪਾਣੀ ਉੱਪਰ ਤੁਰ ਸਕੇ, ਅੱਧੇ ਮਿੰਟ ਲਈ ਬਿਨਾਂ ਜਲੇ ਅੱਗ ਉੱਤੇ ਖੜ੍ਹ ਸਕੇ, ਤੀਹ ਮਿੰਟ ਲਈ ਸਾਹ ਕਿਰਿਆ ਰੋਕ ਸਕੇ, ਟੂਣੇ ਮੰਤਰ ਰਾਹੀਂ ਸੁਸਾਇਟੀ ਮੈਂਬਰ ਦਾ ਨਿਸ਼ਚਿਤ ਸਮੇਂ ਵਿੱਚ ਨਿਸ਼ਚਿਤ ਨੁਕਸਾਨ ਕਰ ਸਕੇ, ਜਨਮ ਕੁੰਡਲੀ ਜਾਂ ਹੱਥ ਦੀਆਂ ਰੇਖਾਵਾਂ ਦੇ ਚਿੱਤਰ ਵੇਖ ਕੇ ਮਰੇ ਅਤੇ ਜਿਉਂਦਿਆਂ ਦੀ ਵੱਖ-ਵੱਖ ਗਿਣਤੀ।